ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, Gurdwara joti saroop sahib ਸਰੋਵਰ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਤੇ ਇਹ ਜੋ ਸੇਵਾ ਹੈ ਇਹ ਕਿਸੇ ਮਨੁੱਖ ਵੱਲੋਂ ਨਹੀਂ ਸ਼ੁਰੂ ਕੀਤੀ ਗਈ। ਇਹ ਜਿਹੜੀ ਸੇਵਾ ਹੈ ਇਹ ਗੁਰੂ ਨਾਨਕ ਦੇਵ ਜੀ ਵੱਲੋਂ ਗੁਰੂ ਦੇ ਸਿੱਖਾਂ ਨੂੰ ਸੇਵਾ ਬਖਸ਼ੀ ਗਈ ਹੈ। ਪਰ ਪਤਾ ਨਹੀਂ ਸਾਡੀ ਅਕਲ ਬੁੱਧੀ ਵਿੱਚ ਕੀ ਵੜਿਆ ਹੈ, ਆਪਾਂ ਗੁਰੂ ਦੀ ਸੇਵਾ ਵਿੱਚ ਵੀ ਕਿੰਤੂ ਪਰੰਤੂ ਕਰਦੇ ਹਾਂ। ਜੇ ਆਪਾਂ ਗੁਰੂ ਦੀ ਸਿੱਖੀ ਦਾ ਸੇਵਾ ਦਾ ਇਤਿਹਾਸ ਵੇਖੀਏ ਤੇ ਗੁਰੂ ਰਾਮਦਾਸ ਨੇ, ਜਿਨ੍ਹਾਂ ਦਾ ਨਾਮ ਭਾਈ ਜੇਠਾ ਸੀ, ਉਹਨਾਂ ਨੇ ਗੁਰਦੁਆਰਾ ਬਾਉਲੀ ਸਾਹਿਬ ਸਾਹਿਬ ਵਿਖੇ ਜਦੋਂ ਬਾਉਲੀ ਸਾਹਿਬ ਦੀ ਪਟਾਈ ਚੱਲਦੀ ਸੀ, ਉੱਥੇ ਆਪਣੇ ਹੱਥਾਂ ਦੇ ਨਾਲ ਟੋਕਰੇ ਭਰ ਭਰ ਕੇ ਮਿੱਟੀ ਦੇ ਬਾਉਲੀ ਸਾਹਿਬ ਵਿੱਚੋਂ ਬਾਹਰ ਕੱਢੇ, ਬਾਉਲੀ ਸਾਹਿਬ ਦੀ ਪਟਾਈ ਕੀਤੀ। ਤੇ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਨਾਮ ਭਾਈ ਜੇਠਾ ਸੀ, ਤੇ ਸੇਵਾ ਕਰਕੇ ਹੀ ਉਹਨਾਂ ਦਾ ਨਾਮ ਭਾਈ ਜੇਠੇ ਤੋਂ ਗੁਰੂ ਰਾਮਦਾਸ ਪੈ ਗਿਆ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਦੀ ਆਗਿਆ ਮੰਨ ਕੇ ਸੇਵਾ ਕੀਤੀ ਤੇ ਅੱਜ ਉਹਨਾਂ ਦਾ ਨਾਂ ਲਿਆ ਜਾਂਦਾ ਹੈ, ਜਪਿਓ ਜਿਨੇ ਅਰਜਨ ਦੇਵ ਗੁਰੂ ਬਹੁਤ ਗਰਭ ਨਾ ਆਇਓ। ਵੀ ਮੁੜ ਕੇ ਦੁਬਾਰੇ ਜਿਹੜਾ ਮਨੁੱਖ ਹੈ ਜੇ ਉਸ ਪਰਮੇਸ਼ਰ ਦਾ ਨਾਮ ਜਪ ਲਏ ਤੇ ਗੁਰੂ ਦੀ ਸੇਵਾ ਕਰ ਲਏ, ਉਹ ਮੁੜ ਕੇ ਜਨਮ ਮਰਨ ਦੇ ਚੱਕਰ ਵਿੱਚੋਂ ਬਚ ਜਾਂਦਾ ਹੈ। ਇਸ ਕਰਕੇ ਗੁਰੂ ਪਿਆਰਿਓ, ਇਹ ਜਿਹੜੀ ਸੇਵਾ ਹੈ ਕਿਸੇ ਮਨੁੱਖ ਵੱਲੋਂ ਸ਼ੁਰੂ ਨਹੀਂ ਕੀਤੀ ਗਈ। ਇਹ ਜਿਹੜੀ ਸੇਵਾ ਹੈ ਗੁਰੂ ਮਹਾਰਾਜ ਵੱਲੋਂ ਸੇਵਾ ਸ਼ੁਰੂ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸਰੋਵਰ ਦੀ ਸੇਵਾ ਹਰਿਮੰਦਰ ਸਾਹਿਬ ਗੁਰੂ ਸਾਹਿਬ ਵੱਲੋਂ ਸੇਵਾ ਸਰੋਵਰ ਦੀ ਸ਼ੁਰੂ ਕਰਾਈ ਗਈ ਤੇ ਉਸ ਤਰ੍ਹਾਂ ਹੀ ਸੰਗਤਾਂ ਜੋ ਗੁਰੂ ਮਹਾਰਾਜ ਨੇ ਮਾਰਗ ਪੂਰਨ ਆਪਾਂ ਨੂੰ ਪਾਇਆ ਹੈ ਤੇ ਉਸ ਤਰ੍ਹਾਂ ਹੀ ਗੁਰੂ ਦੀਆਂ ਸੰਗਤਾਂ ਗੁਰੂ ਦੀ ਸੇਵਾ ਉੱਤੇ ਚੱਲ ਰਹੀਆਂ ਨੇ। ਇਸ ਦਾ ਗਿਆਨ ਉਹਨਾਂ ਨੂੰ ਹੈ ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਪ੍ਰੈਕਟੀਕਲ ਕਰਨਾ ਹੈ, ਸੇਵਾ ਕਰਨੀ ਹੈ। ਜਿਨ੍ਹਾਂ ਨੇ ਪ੍ਰੈਕਟੀਕਲ ਹੀ ਨਹੀਂ ਕੀਤਾ, ਜਿੰਨੀ ਮਰਜ਼ੀ ਥਿਊਰੀ ਪੜ੍ਹੀ ਜਾਵੇ ਉਹਦੀ ਥਿਊਰੀ ਸਫਲ ਨਹੀਂ ਹੁੰਦੀ। ਆਪਾਂ ਗੁਰੂ ਦਾ ਇੱਕ ਇੱਕ ਸ਼ਬਦ ਪੜ੍ਹੀਏ ਤੇ ਗੁਰੂ ਦੇ ਇੱਕ ਇੱਕ ਸ਼ਬਦ ਵਿੱਚੋਂ ਸਾਨੂੰ ਗਿਆਨ ਕਿਹੜਾ ਮਿਲਦਾ ਹੈ? ਗੁਰੂ ਦੇ ਇੱਕ ਇੱਕ ਸ਼ਬਦ ਵਿੱਚੋਂ ਸਾਨੂੰ ਸੇਵਾ ਤੇ ਸਿਮਰਨ ਦਾ ਗਿਆਨ ਮਿਲਦਾ ਹੈ। ਜਿੱਥੇ ਆਪਾਂ ਆਪਣੇ ਹੱਥਾਂ ਦੇ ਨਾਲ ਗੁਰੂ ਘਰ ਦੀ ਸੇਵਾ ਕਰਦੇ ਹਾਂ ਤੇ ਉੱਥੇ ਆਪਾਂ ਨੂੰ ਆਪਣੀ ਰਸਨਾ ਦੇ ਨਾਲ ਸੇਵਾ ਦੇ ਨਾਲ ਨਾਲ ਮਹਾਰਾਜ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਬਖਸ਼ਿਆ ਹੈ।
ਤੇ ਨਾਲ ਆਪਾਂ ਨੂੰ ਗੁਰੂ ਨੇ ਜਿਹੜੀ ਸਾਡੀ ਦਸਾਂ ਨਵਾਂ ਦੀ ਕਿਰਤ ਕਮਾਈ ਹੈ, ਉਹ ਜੇ ਸੇਵਾ ਵਿੱਚ ਲੱਗ ਜਾਏ ਤੇ ਸਫਲ ਹੋ ਜਾਂਦੀ ਹੈ। ਜਿਹੜਾ ਦਾਨ ਸਾਡਾ ਗੁਰੂ ਦੀ ਸੇਵਾ ਵਿੱਚ ਲੱਗਦਾ ਹੈ, ਉਹ ਦਾਨ ਸਾਡਾ ਸਫਲ ਹੁੰਦਾ ਹੈ। ਜਿਹੜਾ ਦਾਨ ਗੁਰੂ ਦੀ ਸੇਵਾ ਵਿੱਚ ਨਹੀਂ ਲੱਗਦਾ, ਉਹ ਦਾਨ ਸਾਡਾ ਸਫਲ ਨਹੀਂ ਹੁੰਦਾ। ਜਿਹੜਾ ਦਾਣਾ ਖੇਤ ਵਿੱਚ ਬੀਜਿਆ ਜਾਂਦਾ ਹੈ, ਉਸ ਦਾ ਫਲ ਸਾਨੂੰ ਪ੍ਰਾਪਤ ਹੁੰਦਾ ਹੈ। ਜਿਹੜਾ ਦਾਣਾ ਖੇਤ ਤੋਂ ਬਾਹਰ ਜਾਂਦਾ ਹੈ, ਉਸ ਦਾ ਸਾਨੂੰ ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਜਿਹੜੀ ਸੇਵਾ ਤੁਸੀਂ ਕਰਦੇ ਹੋ, ਉਸ ਦਾ ਫਲ ਜ਼ਰੂਰ ਤੁਹਾਨੂੰ ਮਿਲੇਗਾ। ਜਿਹੜਾ ਤੁਸੀਂ ਵਾਹਿਗੁਰੂ ਦਾ ਨਾਮ ਜਪਦੇ ਹੋ, ਉਹਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਜਿਹੜੀ ਤੁਹਾਡੀ ਦਸਾਂ ਨਵਾਂ ਦੀ ਕਿਰਤ ਕਮਾਈ ਗੁਰੂ ਦੀ ਸੇਵਾ ਵਿੱਚ ਲੱਗਦੀ ਏ, ਉਹਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਆਹ ਜਿਹੜੀ ਆਪਾਂ ਤੁਹਾਡੇ ਪਿੰਡਾਂ ਵਿੱਚੋਂ, ਤੁਹਾਡੇ ਘਰਾਂ ਵਿੱਚੋਂ ਕਣਕ ਦੀ, ਜੀਰੀ ਦੀ ਉਗਰਾਹੀ ਇਕੱਠੀ ਕਰਕੇ ਲਿਆਉਂਦੇ ਆ, ਉਹਦੇ ਨਾਲ ਹੀ ਗੁਰੂ ਘਰ ਦੀਆਂ ਇਮਾਰਤਾਂ ਬਣਦੀਆਂ ਹਨ। ਉਹਦੇ ਨਾਲ ਹੀ ਸਰੀਆ, ਸੀਮਟ, ਬਜਰੀ, ਇੱਟਾਂ ਆ ਕੇ ਗੁਰੂ ਘਰ ਦੀ ਸੇਵਾ ਵਿੱਚ ਲੱਗਦੀਆਂ ਨੇ। ਤੇ ਸਤਿਗੁਰੂ ਦੀ ਬੜੀ ਮਿਹਰ ਹੈ ਗੁਰ ਦੇ ਗੁਰੂ ਦੇ ਸਿੱਖਾਂ ਤੇ, ਤੇ ਜਿਹੜੇ ਸੇਵਾ ਕਰਕੇ ਆਪਣੇ ਜਨਮ ਨੂੰ ਸਫਲ ਕਰਦੇ ਨੇ। ਆਪਾਂ ਹੁਣ ਜਿਵੇਂ ਗੁਰੂ ਦਾ ਮਹਾਰਾਜ ਦਾ ਵਾਕ ਹੈ, ਜਿਸ ਸਿਮਰਤ ਦੁੱਖ ਸਭ ਜਾਏ, ਜਿਹਦਾ ਸਿਮਰਨ ਕਰਿਆ ਸਾਰੇ ਦੁੱਖ ਦੂਰ ਹੁੰਦੇ ਨੇ। ਆਓ ਆਪਾਂ ਆਪਣੀ ਰਸਨਾ ਦੇ ਨਾਲ ਉਸ ਦਾ ਨਾਮ ਜਪੀਏ ਤੇ ਨਾਮ ਜਪ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।